ਤੁ ਕਿਸ ਤਰ੍ਹਾਂ ਪਹੁੰਚੀਏ ਪਹੁੰਚਣਾ ਹੈ ਸੱਚਖੰਡ ਤੱਕ ਪਹੁੰਚਣਾ ਹੈ ਹਕੀਕਤ ਤੱਕ ਪਹੁੰਚਣਾ ਹੈ ਗਿਆਨਕਾਂਡ ਤੱਕ ਤੂੰ ਕਿਸ ਤਰ੍ਹਾਂ ਪਹੁੰਚੀਏ ਗੁਰੂ ਨਾਨਕ ਦੇਵ ਜੀ ਮਹਾਰਾਜੀ ਦਾ ਫਰਮਾਨ ਰਸਤੇ ਦੇ ਵਿੱਚ ਚਾਰ ਪੜਾਅ ਨੇ ਜਿਨ੍ਹਾਂ ਤੋਂ ਲੰਘ ਕੇ ਮਨੁੱਖ ਪਹੁੰਚੇਗਾ ਸੱਚਖੰਡ ਤੱਕ ਉੱਥੇ ਜਿੱਥੇ ਸੱਚ ਹੀ ਸੱਚ ਹੈ ਆਨੰਦ ਹੈ ਸੁੰਦਰਤਾ ਹੈ रस ਹੈ ਸਦੀਵੀ ਖੇੜਾ ਹੈ ਉੱਥੇ ਤੱਕ ਪਹੁੰਚਣਾ ਕਿਵੇਂ ਪਹੁੰਚਿਆ ਜਾਏ ਜੈਸੇ ਪ੍ਰਥਮ ਦਸਿਆ ਮੁਹੰਮਦ ਸਾਹਿਬ ਨੇ ਸ਼ਰੀਅਤ ਚਾਹੀਦੀ ਹੈ ਜੋ ਸ਼ਰਾਦ ਚ ਨਹੀਂ ਆਉਣਾ ਉਹ ਹੱਕ ਤੱਕ ਨਹੀਂ ਪਹੁੰਚ ਸਕੇਗਾ ਪਰ ਜੋ ਕਰਮकांड ਨਹੀਂ ਕਰਦਾ ਉਹ ਗਿਆਨकांड ਤੱਕ ਨਹੀਂ ਪਹੁੰਚ ਸਕੇਗਾ ਐਸਾ ਸਨਤਨੀਆਂ ਦਾ ਕਹਿਣਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਹੈ ਜੋ ਧਰਮਖੰਡ ਤੱਕ ਨਹੀਂ ਆਇਆ ਉਹ ਦਾ ਸੱਚਖੰਡ ਤੱਕ ਪਹੁੰਚਣਾ ਬਹੁਤ ਕਠਨ ਹੈ ਬਹੁਤ ਬੋਖਰ ਚਾਰ ਪੜਾਅ ਤੇ ਪੰਜਵੀਂ ਮੰਜ਼ਿਲ ਹੈ ਐਸਾ ਗੁਰੂ ਨਾਨਕ ਨੇ ਬੜਾ ਸੁੰਦਰ ਨਿਰਣਾ ਕਰਕੇ ਜਗਤ ਦੇ ਸਾਹਮਣੇ ਗੁਰੂ ਪੰਥ ਦੀ ਵਿਆਖਿਆ ਕੀਤੀ ਹੈ ਪਹਿਲਾ ਪੜਾਅ ਹੈ ਧਰਮਖੰਡ ਦੂਸਰਾ ਪੜਾਅ ਹੈ ਗਿਆਨਖੰਡ ਤੀਸਰਾ ਪੜਾਅ ਹੈ ਸ਼ਰਮਖੰਡ ਚੌਥਾ ਪੜਾਅ ਹੈ ਕਰਮਖੰਡ ਤੇ ਪੰਜਵੀਂ ਮੰਜ਼ਿਲ ਹੈ ਸੱਚਖੰਡ ਜਿੱਥੇ ਮਨੁੱਖ ਨੇ ਪਹੁੰਚਣਾ ਹੈ ਧਾਰਮਿਕ ਮਨੁੱਖ ਸਾਧਨਾ ਕਰਨ ਵਾਲਾ ਬੰਦਾ ਸਵੈਮ ਨਿਰਣਾ ਕਰ ਸਕੇਗਾ ਮੈਂ ਕਿਹੜੇ ਪੜਾਅ ਉਤੇ ਪਹੁੰਚ ਗਿਆ ਆਖਰਸੀਂ ਦੇਖਦੇ ਹਾਂ ਕੋਲ ਮਨੁੱਖ ਮੁਸਾਫਰ ਤੈ ਕਰਦਾ ਰੇਲ ਵਿੱਚ ਬੈਠਾ ਹੋਵੇ ਚਾਹੇ ਉਹ ਸਫਰਕਾਰ ਤੇ ਬਸ ਵਿੱਚ ਰਹੇ ਰਸਤੇ ਵਿੱਚ ਜਿਉਂ-ਜਿਉਂ ਪੜਾਅ ਆਉਂਦੇ ਨੇ ਉਹ ਅੰਦਾਜ਼ਾ ਲਾ ਲੈਂਦਾ ਹੈ ਕਿ ਮੈਂ ਹੁਣ ਇਤਨੀ ਦੂਰ ਦੇ ਵਿੱਚ ਪਹੁੰਚ ਗਿਆ ਮੈਂ ਹੁਣ ਅੱਧ ਵਿਚਕਾਰ ਦੇ ਚਾ ਗਿਆ ਹੁਣ ਮੰਜ਼ਿਲ ਨੇਰੇ ਹੈ ਹੁਣ ਮੈਂ ਮੰਜ਼ਿਲ ਦੇ ਚ ਪਹੁੰਚਣ ਵਾਲਾ ਰਸਤੇ ਦੇ ਮੀਲ ਪੱਥਰ ਦੇਖਦੇ ਆਂ ਦੇਖਦੇ ਆਂ ਮਨੁੱਖ ਆਪਣੀ ਮੁਸਾਫਰਤ ਦਾ ਅੰਦਾਜ਼ਾ ਲਾ ਲੈਂਦਾ ਕਿਨੇ ਕਿਤਨੀ ਤੈ ਕੀਤੀ ਇਸੇ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਮਨੁੱਖ ਸਵੈਮ ਇਹ ਵੀ ਅੰਦਾਜ਼ਾ ਲਗਾ ਸਕਦਾ ਹੈ ਕਿ ਮੈਂ ਪ੍ਰਮਾਤਮਾ ਦਾ ਮਾਰਗ ਕਿਤਨਾ ਚੱਲਿਆ ਹਾਂ ਰੱਬ ਤੋਂ ਕਿੰਨੀ ਦੂਰ ਹਾਂ ਜਾਂ ਕਿਤਨੇ ਨੇੜੇ ਹਾਂ ਅਗਰ ਉਹ ਸਵੈਮ ਇਸ ਢੰਗ ਨਾਲ ਵੇਖਣਾ ਚਾਹੇ ਤੋ ਵੇਖ ਸਕੇਗਾ। ਧਰਮਖੰਡ ਪਹਿਲਾ ਪੜਾਉ ਹੈ। ਔਰ ਇਸ ਪੜਾਉ ਦੀ ਵਿਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਢੰਗ ਨਾਲ ਕਰਦੇ ਨੇ। ਕਿ ਰਾਤੀ ਰੁੱਤੀ ਛਿੱਤੀ ਵਾਰ। ਪਾਉਣ ਪਾਣੀ ਅਗਲੀ ਪਾਤਾ। ਇਸੇ ਚ ਧਰਤੀ ਥਾਪ ਰਖੀ ਧਰਮ ਸ। ਇਸ ਵਿੱਚ ਦੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆ ਸੱਚਾ ਦਰਬਾਰ ਧਰਮਖੰਡ ਦੀ ਵਿਆਖਿਆ ਮਹਾਰਾਜੇ ਕਰਦੇ ਨੇ ਕਿ ਸਮੁੱਚੇ ਨਿਜ਼ਾਮ ਦੇ ਵਿੱਚ ਟਿਕ ਕਰਦੀ ਰਾਤ ਹੈਨ ਰੁਤਾਂ ਨੇ ਖਿੱਤਾਂ ਨੇ ਵਾਰ ਹੈਨ ਸੂਰਜ ਚੰਦ ਤਾਰੇ ਨੇ ਗ੍ਰਹਿ ਦੇ ਛਤਰ ਮੈਂ ਸਾਰੇ ਦੇ ਸਾਰੇ ਬਕਾਇਦਾ ਤਰਤੀਬ ਦੇ ਵਿੱਚ ਨੇ ਮर्याਦਾ ਦੇ ਵਿੱਚ ਨੇ ਵੇ ਦੇ ਵਿਧਾਨ ਦੇ ਮਤਾਬਹ ਚੱਲ ਰਹੇ ਨੇ ਸਮੁੱਚੀ ਦੁਨੀਆ ਦੇ ਟ੍ਰੈਫਿਕ ਦੇ ਰੂਲ ਮੌਜੂਦ ਨੇ ਲੇਕਿਨ ਫਿਰ ਵੀ ਐਕਸੀਡੈਂਟ ਹੋਂਦੇ ਨੇ ਟਕਰਾਓ ਹੁੰਦਾ ਨੇ ਰੂਲ ਬਣੇ ਹੋਏ ਨੇ ਫਿਰ ਵੀ ਰੋਜ਼ ਟਕਰਾਓ ਹੋ ਜਾਂਦੇ ਨੇ ਆਸਮਾਨ ਦੇ ਚਾਤ ਮਾਰੀਏ ਅਣਗਿਣਤ ਗ੍ਰਹਿ ਦੀ ਛਤਰ ਨੇ ਜੋ અત્યੰਤ ਤੇਜ਼ ਗਤੀ ਨਾਲ ਚੱਲ ਰਹੇ ਨੇ لیکن ਅੰਸਾ ਸੁਣਨ ਤੇ ਪੜਨ ਵੇਖਣ ਵਿੱਚ ਨਹੀਂ ਆਉਂਦਾ ਕਿਦਰ ਇੱਕ ਗ੍ਰਹਿ ਦੂਸਰੇ ਗ੍ਰਹਿ ਨਾਲ ਟਕਰਾ ਕੇ ਇੱਕ ਨਿਛਤਰ ਦੂਸਰੇ ਨਿਛਤਰ ਨਾਲ ਟਕਰਾ ਕੇ ਹੈ ਔਰ ਬੜੀ ਤੇਜ਼ ਗਤੀ ਦੇ ਨਾਲ ਇਹ ਸਭ ਚੱਲ ਰਹੇ ਨੇ ਇੱਥੇ ਇੱਕ ਸਪਸ਼ਟ ਹੁੰਦਾ ਹੈ ਕਿ ਕੁਝ ਵਿਧਾਨ ਹੈ ਕੁਝ ਪਰਿਪੂਰਣ ਪ੍ਰਮਾਤਮਾ ਨੇ ਨਿਯਮ ਬਣਾ ਰੱਖੇ ਨੇ ਇਨਾ ਗ੍ਰਹਿ ਨਿਛਤਰਾਂ ਦੀ ਚਾਲ ਨੂੰ ਚਲਾਉਣ ਵਾਸਤੇ ਸਹਿਬ ਕਹਿੰਦੇ ਨੇ ਕਿ ਸਾਗਰ ਦਰਿਆ ਪਾਵਨ ਪਾਣੀ ਗ੍ਰਹਿ ਦੇ ਛਤਰ ਸਭ ਮਰਿਆਦਾ ਦੇ ਚੱਲ ਰਹੇ ਨੇ ਕਿ ਜਦ ਇਹ ਸਭ ਕੁਝ ਮਰਿਆਦਾ ਦੇ ਚ ਹੈ ਤਾਂ ਇਹ ਬੰਦੇ ਤੂੰ ਵੀ ਆਪਣੀ ਜ਼ਿੰਦਗੀ ਨੂੰ ਮਰਿਆਦਾ ਦੇ ਜਦ ਮਨੁੱਖ ਆਪਣੇ ਜੀਵਨ ਨੂੰ ਮਰਿਆਦਾ ਦੇ ਦਿੰਦਾ ਐ ਐਸੇ ਮਨੁੱਖ ਨੂੰ ਕਹਿੰਦੇ ਨੇ ਇਹ ਪਹਿਲੇ ਪੜਾਅ ਤੇ ਪਹੁੰਚ ਗਏ ਇਹ ਧਰਮ ਖੰਡ ਦੇ ਚ ਪਹੁੰਚ ਗਏ ਆਪਣੀ ਜ਼ਿੰਦਗੀ ਨੂੰ ਉਸ ਨੇ ਮਰਿਆਦਾ ਦਿੱਤੀ ਹੈ ਪਹਿਚਾਣ ਕੀ ਹੋਵੇਗੀ ਉਸ ਦਾ ਬੋਲਣਾ ਮਰਿਆਦਾ ਦੇ ਛੋਵੇਗਾ ਉਸ ਦਾ ਉਠਣਾ ਬੈਠਣਾ ਸੋਣਾ ਜਾਗਣਾ ਮਰਿਆਦਾ ਦੇ ਛੋਵੇਗਾ ਉਹਦਾ ਖਾਣਾ ਪੀਣਾ ਮਰਿਆਦਾ ਦੇ ਛੋਵੇਗਾ ਉਹਦਾ ਪਹਿਨਣਾ ਮਰਿਆਦਾ ਦੇ ਛੋਵੇਗਾ ਹਤਾ ਕੇ ਉਸ ਦਾ ਹੱਸਣਾ ਤੇ ਰੋਣਾ ਵੀ ਮਰਿਆਦਾ ਦੇ ਛੋਵੇਗਾ ਐਸਾ ਨਹੀਂ ਹੋਵੇਗਾ ਕਿ પેટ ਭਰਿਓ ਬਸਵਾ ਜਿਉਂ ਸੋਇਓ ਮਾਨੁਕ ਜਨਮ ਹੈ ਹਾਰੇ ਹੋਰੇ ਪਸ਼ੂ ਦੀ ਤਰ੍ਹਾਂ ਉਹ ਨਹੀਂ ਸੋਵੇਗਾ ਇੱਕ ਬਸ਼ੂਦੀ ਫਰਾਉ ਨਹੀਂ ਖਾਏਗਾ ਉਹਦਾ ਖਾਣਾ ਪੀਣਾ ਉੱਠਣਾ ਬੈਠਣਾ ਸੋਣਾ ਜਾਗਣਾ ਸਾਰੇ ਦਾ ਸਾਰਾ ਤਰਤੀਬ ਵਿੱਚ ਹੋਵੇਗਾ ਜਿਵੇਂ ਇੱਟਾਂ ਨੂੰ ਤਰਤੀਬ ਨਹੀਂ ਹੈ ਤਾਂ ਮਕਾਨ ਬਣਦਾ ਨਹੀਂ ਆਵਾਜ਼ ਨੂੰ ਤਰਤੀਬ ਦੇਈਏ ਤਾਂ ਸੰਗੀਤ ਦਾ ਜਨਮ ਹੁੰਦਾ ਹੈ ਅੱਖਰਾਂ ਨੂੰ ਤਰਤੀਬ ਦੇਈਏ ਤਾਂ ਕਵਿਤਾ ਦਾ ਜਨਮ ਹੁੰਦਾ ਹੈ ਜੀਵਨ ਦੀ ਇੱਕ ਇੱਕ ਨਸ ਨੂੰ ਇੱਕ ਇੱਕ ਰੋਮ ਨੂੰ ਪਰਿਪੂਰਣ ਪ੍ਰਮਾਤਮਾ ਨੇ ਅਸੀਂ ਤਰਤੀਬ ਦਿੱਤੀ ਹੈ ਕਿ ਸੁੰਦਰ ਕਾਇਆ ਦਾ ਜਨਮ ਹੋਵੇ। ਅਗਰ ਤਰਤੀਬ ਨਾ ਹੁੰਦੀ ਤਾਂ ਐਸਾ ਵੀ ਹੋ ਸਕਦਾ ਹੈ ਕਿ ਅੱਖਾਂ ਸਿਰ ਦੇ ਉੱਪਰ ਲੱਗ ਜਾਂਦੀਆਂ। ਨੱਕ ਹੱਥਾਂ ਨੂੰ ਹੀ ਲੱਗ ਜਾਂਦਾ। ਦੰਦ ਪਿਛਲੇ ਪਾਸੇ ਹੋ ਜਾਂਦੇ। ਐਸਾ ਵੀ ਹੋ ਸਕਦਾ ਹੈ ਜਿੱਥੇ ਬਾਵਾ ਨੇ ਨੇ ਇੱਥੇ ਲੱਤਾਂ ਹੋ ਜਾਂਦੀਆਂ, ਜਿੱਥੇ ਲੱਤਾਂ ਨੇ ਇੱਥੇ ਬਾਵਾ ਹੋ ਜਾਂਦੀਆਂ ਪਰ ਨਹੀਂ, ਸਰੀਰ ਦੇ ਵਿੱਚ ਇੱਕ ਤਰਤੀਬ ਹੈ। ਇੱਕ ਇੱਕ ਨਸ, ਇੱਕ ਇੱਕ ਰੋਂ, ਇੱਕ ਇੱਕ ਆਜ਼ਾ ਤੰਦਰ ਸਭ ਕੁਝ ਤਰਤੀਬ ਦੇ ਨਾਲ ਪਰਿਪੂਰਨ ਪ੍ਰਮਾਤਮਾ ਨੇ ਬਣਾਇਆ ਜਦ ਸਰੀਰ ਦਾ ਢਾਂਚਾ ਸਾਰੇ ਦਾ ਸਾਰਾ ਤਰਤੀਬ ਵਿੱਚ ਹੈ ਤਾਂ ਫਿਰ ਕਰਮਾਂ ਦਾ ਢਾਂਚਾ ਵੀ ਤਰਤੀਬ ਵਿੱਚ ਹੋਣਾ ਚਾਹੀਦਾ ਹੈ ਇਸ ਨੂੰ ਹੀ ਸਹਿਗੁਰੂ ਨਾਨਕ ਦੇਵ ਜੀ ਮਹਾਰਾਜ ਧਰਮਖੰਡ ਕਹਿੰਦੇ ਨੇ اور ਆਪ ਦਾ ਫਰਮਾਨ ਹੈ ਇਸ ਧਰਤੀ ਦੇ ਵਿੱਚ اے ਬੰਦੇ ਤੂੰ ਧਰਮ ਕਮਾਉਣ ਵਾਸਤੇ ਆਇਆ ਹੈ ਇਹ ਧਰਤੀ ਧਰਮਸਾਲ ਹੈ ਇੱਥੇ ਸਭ ਕੁਝ ਧਰਮ ਵਿੱਚ ਹੈ ਇਹ ਸਭ ਕੁਝ ਮर्यादा ਵਿੱਚ ਹੈ ਧਰਮ ਦੇ ਅਖਰੀ ਅਰਥ ਨੇ ਧਾਰਨ ਕਰਨਾ ਕਿਸੇ ਅਸੂਰ ਨੂੰ ਨਿਯਮ ਨੂੰ ਮर्यादा ਨੂੰ ਤੋਂ ਸੂਰਜ ਚੰਦ ਤਾਰਿਆਂ ਨੇ ਗ੍ਰਹਿ ਦੇ ਛਤਰਾਂ ਨੇ ਸਾਗਰ ਨੇ ਔਰ ਪ੍ਰithvi ਨੇ ਧਰਮ ਧਾਰਨ ਕੀਤਾ ਹੋਇਆ ਮर्यादा ਨੂੰ ਧਾਰਨ ਕੀਤਾ ਹੋਇਆ ਹੈ ਇਹ ਬੰਦੇ ਤੂੰ ਵੀ ਮर्यादा ਨੂੰ ਧਾਰਨ ਕਰ ਜਿਸ ਵਕਤ ਬੰਦੇ ਦਾ ਸਭ ਕੁਝ ਮर्यादा ਦੇ ਵਿੱਚ ਹੋ ਜਾਂਦਾ ਹੈ ਔਰ ਉਸ ਦਾ ਜਾਪ جاری ਰਹਿੰਦਾ ਹੈ ਬੰਦਗੀ ਉਸ ਦੀ جاری ਰਹਿੰਦੀ ਹੈ ਤਾਂ ਐਸੇ ਪੁਰਸ਼ ਨੂੰ ਕਹਿੰਦੇ ਨੇ ਇਹ ਧਰਮ ਖੰਡ ਦੇ ਵਿੱਚ ਪਹੁੰਚ ਗਿਆ ਹੈ ਪਰ ਇਹ ਪਹਿਲਾ ਪੜਾਅ ਹੈ ਇਥੋਂ ਐਸੀ ਮਨੁੱਖ ਨੂੰ ਕਹਿ ਦਿੰਦੇ ਹੁੰਦੇ ਆ ਧਰਮੀ ਕਿਉਂਕਿ ਉਸ ਦਾ ਸਭ ਕੁਝ ਨਿਯੰਤਰਣ ਵਿੱਚ ਹੈ ਬੇਤਰਤੀਬਾਚ ਦਾ ਕੁਝ ਵੀ ਨਹੀਂ ਹੈ ਇਹਦੇ ਬੋਲਾਂ ਵਿੱਚ ਤਰਤੀਬ ਹੈ ਇਹਦੇ ਉੱਠਣ ਬੈਠਣ ਦੇ ਵਿੱਚ ਤਰਤੀਬ ਹੈ ਇਹਦੇ ਸੌਣ ਜਾਗਣ ਦੇ ਵਿੱਚ ਤਰਤੀਬ ਹੈ ਹੱਥਾਂ ਕਿਸਤੇ ਹੱਸਣ ਤੇ ਰੋਣ ਦੇ ਵਿੱਚ ਵੀ ਮਕਾਇਦਾ ਇੱਕ ਵਿਧੀ ਵਿਧਾਨ ਹੈ ਜャਪ ਜਾਰੀ ਹੋਵੇ ਤਾਂ ਫਿਰ ਧਰਮ ਖੰਡ ਤੋਂ ਸੁਰਤ ਅਧਾਰ ਲੰਘ ਕੇ ਪਹੁੰਚ ਜਾਂਦੀ ਹੈ ਗਿਆਨ ਖੰਡ ਵਿੱਚ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਕੋਈ ਸਾਧਕ ਗਿਆਨ ਖੰਡ ਤੱਕ ਪਹੁੰਚ ਗਿਆ ਹੈ ਕਿਉਂਕਿ ਦੂਸਰਾ ਪੜਾਅ ਹੋਏ ਤੋ ਇਸ ਦੂਸਰੇ ਪੜਾਅ ਦੀ ਰੂਪਰੇਖਾ ਗੁਰੂ ਨਾਨਕ ਦੇਵ ਜੀ ਮਹਾਰਾਜ اپنی ਬਾਣੀ ਵਿੱਚ بیان ਕਰਦੇ ਨੇ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਿਥੇ ਪਾਉਣ ਪਾਣੀ ਵੇ ਸੰਤਰੇ ਕੇਤੇ ਕਾਨ ਮਹੇਸ਼ ਕੇਤੇ ਪਰਮੇ ਘਾੜਤ ਖੜੀਏ ਰੂਪ ਰੰਗ ਕੇ ਇਸ ਗਿਆਨ ਖੰਡ ਵਿੱਚ ਪਹੁੰਚ ਕੇ ਮਨੁੱਖ ਨੂੰ ਪਤਾ ਚੱਲਦਾ ਹੈ ਕਿ ਕਈ ਅਵਤਾਰੀ ਪੁਰਸ਼ ਨੇ ਕਈ ਗ੍ਰਹਿ ਦੇ ਛੱਤਰ ਨੇ ਕਈ ਸੂਰਜ ਚੰਦ ਤਾਰੇ ਨੇ ਅਣਗਿਣਤ ਪ੍ਰithviਆ ਨੇ ਬੇਸ਼ੁਮਾਰ ਅਵਤਾਰੀ ਦੁਨੀਆਂ ਇੱਥੇ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਾ ਹੋ ਕੇ ਸ਼ਕਤੀ ਦਾ ਪੁਜਾਰੀ ਹੋ ਜਾਂਦਾ ਹੈ ਉਹ ਤੇ ਤਸੱਵਰ ਦੇ ਵਿੱਚ ਪ੍ਰਮਾਤਮਾ ਇੱਕ ਸ਼ਕਤੀ ਦੀ ਤਰ੍ਹਾਂ ਪ੍ਰਗਟ ਹੁੰਦਾ ਹੈ ਨਾ ਕਿ ਇੱਕ ਵਿਅਕਤੀ ਦੀ ਤਰ੍ਹਾਂ ਕਿਉਂਕਿ ਵਿਅਕਤੀ ਦਾ ਜਨਮ ਵੀ ਹੁੰਦਾ ਹੈ ਉਹਦਾ ਮਰਨ ਵੀ ਹੁੰਦਾ ਹੈ ਵਿਅਕਤੀ ਦੀ ਸਾਥ ਵੀ ਹੁੰਦੀ ਹੈ ਪਾਤ ਵੀ ਹੁੰਦੀ ਹੈ ਗਿਆਨ ਖੰਡ ਦੇ ਵਿੱਚ ਪਹੁੰਚ ਕੇ ਉਸ ਨੂੰ ਪਤਾ ਚੱਲਦਾ ਹੈ ਪਰਮਾਤਮਾ ਵਿਅਕਤੀ ਨਹੀਂ ਕਿਤੇ ਪਾਉਣ ਪਾਣੀ ਵੈ ਸੰਤਰ ਕੇਤੇ ਕਾਨ ਮੇਸ ਕਿਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ ਬ੍ਰਹਮੇ ਜੈਸੇ ਆਲਮ ਅਣਗਿਣਤ ਨੇ ਸ਼ਿਵ ਜੈਸੇ ਯੋਗੀ ਅਨੇਕ ਨੇ ਅਨੇਕਾਂ ਹੀ ਅਵਤਾਰੀ ਪੁਰਸ਼ ਨੇ ਜੋ ਗਾਹੇ ਬਗਾਹੇ ਰੂਹੇ ਜ਼ਮੀਨ ਤੇ ਵਕ ਵਕ ਪ੍ਰਤਵੀਆਂ ਤੇ

ਹੌਚਲੇ ਪ੍ਰਮਾਤਮਾ ਤੱਕ ਈਸ਼ਵਰ ਤੱਕ ਇਸ ਸਭ ਕੁਝ ਦੀ ਅਸਲੀਅਤ ਦਾ ਮਨੁੱਖ ਨੂੰ ਪਤਾ چل ਜਾਂਦਾ ਹੈ ਭਗਤ ਕਬੀਰ ਦਾ ਗਿਆਨ ਖੰਡ ਸੰਬੰਧੀ ਇੱਕ ਬੜਾ ਸੁੰਦਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਉਹਨਾਂ ਦਾ ਫਰਮਾਨ ਹੈ ਕੋਟ ਸੂਰ ਜਾ ਕੇ ਪ੍ਰਗਾਸ ਕੋਟ ਮਹਾਦੇਵ ਅਰ ਕਵिलास ਦੁਰਗਾ ਕੋਟ ਜਾ ਕੇ ਮਰਦਨ ਕਰੇ ਬ੍ਰਹਮਾ ਕੋਟ ਬੇਦ ਉਚਰੇ ਵਿਕਰੋਣਾ ਹੀ ਸੂਰਜ ਨੇ ਕਰੋੜਾਂ ਚੰਦਰਮਾ ਨੇ ਕਰੋੜਾਂ ਦੁਰਗਾ ਦੇਵੀਆਂ ਨੇ ਕਰੋੜਾਂ ਸ਼ਿਵ ਜੀ ਨੇ ਅਨੰਤ ਕਮਲਾਪਤੀ ਵਿਸ਼ਨੂੰ ਨੇ ਕੋਟ ਚੰਦਰਮੇ ਕਰੇ ਚਰਾਗ ਸੁਰ ਤੈ ਦੀਸ ਉਜੇਵੇ ਪਾਕ ਅਖੀਰ ਵਿੱਚ ਤਾਂ ਕਬੀਰ ਗਿਆਨ ਖੰਡ ਦੀ ਚਰਮ ਸੀਮਾ ਨੂੰ ਛੂੰਦੇ ਨੇ ਉਹ ਕਹਿੰਦੇ ਨੇ 52 ਕੋਟ ਜਾ ਕੇ ਰੁਮਾਵਲੀ ਰਾਮਨ ਸੈਨਾ ਜੈ ਤੈ ਛਦੀ ਜਿਸ ਨੇ ਰਾਵਣ ਦੀ ਸੈਨਾਂ ਨੂੰ ਛਲ ਕੇ ਤਬਾਹ ਕਰ ਦਿੱਤਾ ਰਾਵਣ ਨੂੰ ਵੀ ਮਲੀਆਂ ਮੇਟ ਕਰ ਦਿੱਤਾ ਐਸੇ ਰੌਂਗ ਦੀ ਕਰੋੜਾਂ ਨੇ ਸਹਸ ਕੋਟ ਬਹੁਤ ਪੁਰਾਨ ਦ੍ਰਿਉਧਨ ਦਾ ਮੱਟਿਆ ਵਾ ਜਿਸ ਨੇ ਦ੍ਰਿਉਧਨ ਦੇ ਮਾਰਨ ਨੂੰ ਮਿੱਟੀ ਚ ਪਿਲਾ ਦਿੱਤਾ ਐਸੇ ਅਵਤਾਰੀ ਪੁਰਸ਼ ਸ੍ਰੀ ਕ੍ਰਿਸ਼ਨ ਇਹ ਵੀ ਕਰੋੜਾਂ ਨੇ ਜੈਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਕਿ ਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਉਂ ਅਰੇ ਕਾਂ ਗੁਰੂ ਪੀਰ ਪਹਿੰਬਰ ਅਵਤਾਰੀ ਪੁਰਸ਼ ਰਿਸ਼ੀ ਮੁਨੀ ਰੁਘੇ ਜ਼ਮੀਨ ਤੇ ਹੋਏ ਨੇ ਗਿਆਨ ਖੰਡ ਵਿੱਚ ਪਹੁੰਚ ਕੇ ਉਸ ਨੂੰ ਇਹ ਲੰਬਾ ਚੌੜਾ ਪਸਾਰਾ ਦਿਸ ਪੈਂਦਾ ਹੈ ਇੱਥੇ ਉਸ ਦਾ ਚਾਪ ਜਾਰੀ ਰਹਿੰਦਾ ਹੈ ਅਵਤਾਰਾਂ ਦਾ ਮਨ ਦੇ ਸਤਕਾਰ ਹੈ ਲੇਕਿਨ ਉਸ ਨੂੰ ਇਤਨਾ ਅਨੁਭਵ ਹੋ ਜਾਂਦਾ ਹੈ ਕਿ ਅਵਤਾਰ ਪ੍ਰਮਾਤਮਾ ਨਹੀਂ ਜੈਸੇ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਅਵਤਾਰ ਨਾ ਪਾਵੇ ਅੰਤ ਪਰਮੇਸ਼ਵਰ ਪਾਰ ਬ੍ਰਹਮ ਬੇਰੇ ਉਹ ਜਿਹੜਾ ਅਦੰਤ ਪ੍ਰਭੂ ਹੈ ਉਸਦੀ ਪੂਰਨ ਲੇਲਾ ਨੂੰ ਅਵਤਾਰੀ ਪੁਰਸ਼ ਵੀ ਨਹੀਂ ਸਮਝ ਸਕਦੇ ਉਹ ਇਤਨਾ ਮਹਾਨ ਹੈ ਉਹ ਇਤਨਾ ਅਸ਼ੀਰ ਹੈ ਜਾਪ جاری ਹੈ ਤਾਂ ਗਿਆਨ ਖੰਡ ਤੋਂ ਸੁਰਤ ਅਗਲੇ ਤੀਸਰੇ ਪੜਾਅ ਤੇ ਪਹੁੰਚ ਜਾਂਦੀ ਹੈ ਤੀਸਰੇ ਪੜਾਅ ਦਾ ਨਾਮ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਰਮ ਖੰਡ ਰੱਖਿਆ ਹੈ ਤੇ ਸ਼ਰਮ ਖੰਡ ਦੀ ਵਿਆਖਿਆ ਇਸ ਪ੍ਰਕਾਰ ਹੈ ਗਰਮਖੰਡ ਕੇ ਬਾਣੀ ਰੋ ਤਿੱਥੇ ਖਾੜਤ ਖੜੀਏ ਬਹੁਤ ਅਨੂਪ ਤਾਂ ਕਿ ਆ ਕਲਾ ਕਥਿਆ ਨਾ ਜਾਏ ਜੇ ਕੋ ਕਹੇ ਪਛੇ ਪਛਤਾਏ ਸ਼ਰਮਖੰਡ ਦੇ ਦੀ ਮਨੁੱਖ ਦੀ ਬਣਤਰ ਬੜੀ ਸੁੰਦਰ ਬਣ ਜਾਂਦੀ ਹੈ ਮਨ ਬੜਾ ਸੁੰਦਰ ਹੋ ਜਾਂਦਾ ਹੈ ਚਿੱਤ ਬੜਾ ਸੁੰਦਰ ਹੋ ਜਾਂਦਾ ਹੈ ਉੱਥੀ ਬੜੀ ਨਿਰਮਲ ਹੋ ਜਾਂਦੀ ਹੈ ਅਹੰਮ ਭਾਵ ਦੇ ਮਨੁੱਖ ਦਾ ਸ਼ੁੱਧ ਹੋ ਜਾਂਦਾ ਹੈ ਕਿਉਂਕਿ ਸ਼ਰਮ ਖੰਡ ਵਾਸਤਵਿਕ ਇੱਕ ਐਸੀ ਟਕਸਾਲ ਹੈ ਜਿੱਥੇ ਘਾੜਤ ਪੜੀ ਕਮਾਲ ਦੀ ਖੜੀ ਜਾਂਦੀ ਹੈ ਜਿੱਥੇ ਖੜੀਏ ਸੁਰਤ ਮਤ ਮਨ ਬੁੱਧ ਜਿੱਥੇ ਖੜੀਏ ਸੁਰਾਂ ਸਿਧਾਂ ਕੀ ਸੁਧ ਉੱਥੇ ਜੋ ਮਨ ਘੜਿਆ ਜਾਂਦਾ ਹੈ ਉਹ ਦੇਵਤਿਆਂ ਦਾ ਔਰ ॠषि ਮੁਨੀਆਂ ਦਾ ਰੂਪ ਹੁੰਦਾ ਕਦੇ ਬਥੇ ਜਿਤਨੀ ਘਾੜਤ ਖੜੀ ਜਾਂਦੀ ਹੈ ਉਹ ਦੇਖਿਆਂ ਦੀ ਤਰ੍ਹਾਂ ਹੁੰਦੀ ਆਹੰਮ ਭਾਅ ਅਤਿਅੰਤ ਸ਼ੁੱਧ ਹੋ ਜਾਂਦਾ ਹੈ ਮਨ ਵਿੱਚ ਗਲਤ ਫੁਰਨੇ ਨਹੀਂ ਪੈਦਾ ਹੁੰਦੇ ਬੁੱਧੀ ਗਲਤ ਫੈਸਲਾ ਨਹੀਂ ਦਿੰਦੀ ਔਰ ਚਿੱਤ ਗਲਤ ਗੱਲਾਂ ਨੂੰ ਚੇਤੇ ਨਹੀਂ ਕਰਦਾ ਔਰ ਆਹੰਮ ਭਾਅ ਸ਼ੁੱਧ ਹੋ ਜਾਂਦਾ ਹੈ ਪਵਿੱਤਰ ਹੋ ਜਾਂਦਾ ਹੈ ਇਸ ਤਰ੍ਹਾਂ ਚਤੁਰਸ਼ਟਾ ਅੰਤ ਕਰਨ ਸ਼ਰਮਖੰਡ ਵਿੱਚ ਖੜਿਆ ਜਾਂਦਾ ਹੈ ਜੀਤ ਕਰਦੇ ਹੋਇਆ ਮਨੁੱਖ ਧਰਮ ਖੰਡ ਤੋਂ ਲੰਘ ਕੇ ਗਿਆਨ ਖੰਡ ਤੱਕ ਫਿਰ ਗਿਆਨ ਖੰਡ ਤੋਂ ਲੰਘ ਕੇ ਸ਼ਰਮ ਖੰਡ ਤੱਕ ਪਹੁੰਚਦਾ ਹੈ ਵਾਸਤਵਿਕ ਸ਼ਰਮ ਖੰਡ ਅਤਿਅੰਤ ਸੁੰਦਰ ਖੰਡ ਹੈ ਜਿੱਥੇ ਮਨੁੱਖ ਦੀ ਘਾੜ ਬੜੀ ਸੁੰਦਰ ਖੜੀ ਜਾਂਦੀ ਹੈ ਕੋਈ ਗਲਤ ਫੁਰਨਾ ਮਨ ਵਿੱਚ ਪੈਦਾ ਨਹੀਂ ਹੁੰਦਾ ਬੁੱਧੀ ਕਦੇ ਕੋਈ ਗਲਤ ਫੈਸਲਾ ਨਹੀਂ ਦਿੰਦੀ चित्त देखिस कदी कोई गलत ख्याल नहीं पैदा होंदे और अहम भाव अत्यंत शुद्ध हो जाते जाप जारी है साधना देख लीन इसादक इदी सुध फिर अगान चल रहें दिए और जो अगला चौथा पड़ाव है उस लोकेन्द्र ने कर्म खंड कर्म शबर्बन संस्कृत दावे ਇਹਦੇ ਅਖਰੀ ਅਰਥ ਬਣਦੇ ਨੇ ਕਮ ਧੰਦਾ ਪਰ ਕਰਮ ਸ਼ਵਰਤ ਪਰਿਸ਼ੰਦਾ ਹੋਵੇ ਤਾਂ ਫਿਰ ਇਸ ਦੇ ਅਰਥ ਬਣਦੇ ਨੇ ਬਖਸ਼ਿਸ਼ ਰਹਿਮਤ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਸ਼ਬਦ ਪਰਿਸ਼ੰਦਾ ਵਰਤਿਆ ਬਖਸ਼ਿਸ਼ ਦਾ ਖੰਡ ਰਹਿਮਤ ਦਾ ਖੰਡ ਸਾਧਨਾ ਕਰਦਿਆਂ ਕਰਦਿਆਂ ਆਖਰ ਸਾਧਕ ਹੈ ਪਰਮਾਤਮਾ ਦੀ ਬਖਸ਼ਿਸ਼ ਦਾ ਬਾਹਰ ਬਣ ਜਾਂਦਾ ਹੈ ਕਰਮ ਖੰਡ ਦਾ ਮਤਲਬ ਹੈ ਬਖਸ਼ਿਸ਼ ਦਾ ਖੰਡ ਜਿਵੇਂ ਸੂਰਜ ਹਰ ਵਕਤ ਹੀ ਰੋਸ਼ਨੀ ਦਿੰਦਾ ਹੈ ਪਰ ਅੱਖਾਂ ਬੰਦ ਕਰ ਲਈਏ ਤਾਂ ਫਿਰ ਰੋਸ਼ਨੀ ਨਾਲ ਸੰਬੰਧ ਟੁੱਟ ਜਾਂਦਾ ਹੈ ਘਰ ਦੇ ਦੁਆਰ ਚਾਰੋਂ ਪਾਸੇ ਬੰਦ ਕਰ ਲਈਏ ਕਮਰੇ ਦੇ ਵਿੱਚ ਸੂਰਜ ਦੀਆਂ ਕਿਰਨਾਂ ਦਾ ਪਹੁੰਚਣਾ ਕਠਨ ਹੋ ਜਾਂਦਾ ਹੈ ਉਂਝ ਸੂਰਜ ਹਰ ਵਕਤ ਰੋਸ਼ਨੀ ਦਿੰਦਾ ਹੈ ਹਰ ਵਕਤ ਪ੍ਰਕਾਸ਼ ਦਿੰਦਾ ਹੈ ਪਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਹੈ ਪਰ ਜਿਸ ਵਕਤ ਸਾਡੀ ਮਿੱਠ ਆਉਂਦੀ ਹੈ ਜਿਸ ਵਕਤ ਅਸੀਂ ਪਾਤਰ ਨਹੀਂ ਹੁੰਦੇ ਜਿਸ ਵਕਤ ਸਾਡੀ ਅੱਖਾਂ ਬੰਦ ਆਉਂਦੀਆਂ ਨੇ ਤਾਂ ਅਸੀਂ ਪਰਮਾਤਮਾ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਜਾਂਦੇ ਹਾਂ ਕਰਮਖੰਡ ਦੇ ਵਿੱਚ ਪਹੁੰਚ ਕੇ ਮਨੁੱਖ ਦੀ ਅੱਖ ਖੁੱਲ ਜਾਂਦੀ ਹੈ ਰੋਸ਼ਨੀ ਨਾਲ ਸੰਬੰਧ ਜੁੜ ਜਾਂਦਾ ਹੈ ਇਹ ਪ੍ਰਭੂ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ। ਸਹਿਬ ਕਰਮਖੰਡ ਦੀ ਵਿਆਖਿਆ ਇਸ ਖੰਗ ਨਾਲ ਕਰਦੇ ਨੇ। ਕਿ ਕਰਮਖੰਡ ਕੇ ਬਾਣੀ ਜੋਰ ਕਿੱਥੇ ਹੋਰ ਨ ਕੋਈ ਹੋਰ। ਕਰਮਖੰਡ ਦੀ ਬੰਧਰ ਬੜੀ ਜ਼ੋਰ ਵਾਲੀ ਹੈ। ਬੜੀ ਮਹਾਨ ਹੈ। ਬੜੀ ਉੱਤਮ ਹੈ। ਇੱਥੇ ਬਾਣੀ ਦੇ ਵਿੱਚ ਜ਼ੋਰ ਆ ਜਾਂਦਾ ਹੈ। ਕੈਨਨ ਬਚਨਾਂ ਵਿੱਚ ਸਤਿ ਆ ਜਾਂਦੀ ਹੈ ਹੱਥਾਂ ਵਿੱਚ ਬਰਕਤ ਆ ਜਾਂਦੀ ਹੈ ਕਦਮਾਂ ਦੇ ਵਿੱਚ ਕਰਮਤੀ ਆ ਜਾਂਦੀ ਹੈ ਸਾਡੇ ਦੇਸ਼ ਦੇ ਪ੍ਰਾਚੀਨ ਮਨੀਸ਼ ਇਹ ਕਹਿੰਦੇ ਰਹੇ ਕਿ ਜੋ ਭਜਨ ਦੀ ਸ਼ਿਖਰਤਾ ਨੂੰ ਛੂ ਲੈਂਦਾ ਹੈ ਜੋ ਨਾਮ ਜਪਦਿਆਂ ਜਪਦਿਆਂ ਟੀਸ਼ੀ ਤੇ ਪਹੁੰਚ ਜਾਂਦਾ ਹੈ ਉਹਦੇ ਹੱਥਾਂ ਵਿੱਚ ਜਾਂ ਪੈਰਾਂ ਵਿੱਚ ਪਦਮ ਬਣ ਜਾਂਦੇ ਨੇ ਇਤਿਹਾਸ ਇਸ ਗੰਦਾ ਸਾਖੀ ਹੈ ਕਿ ਦਵਾਪਰੀ ਯੁੱਗ ਦੇ ਸ੍ਰੀਸ਼ਟ ਅਵਤਾਰ ਸ੍ਰੀਕ੍ਰਿਸ਼ਨ ਦੇ ਚਰਨਾਂ ਵਿੱਚ ਬਦਮ ਸੀ ਬਾਈ ਸਾਹਿਬ ਭਾਈ ਗੁਰਦਾਸ ਜੀ ਇਸ ਦਾ ਇਸ਼ਾਰਾ ਕਰਦੇ ਨੇ ਚਰਨ ਕਮਲ ਵਿੱਚ ਬਦਮ ਹੈ ਝਿਲ ਮਿਲ ਝਮਕੇ ਵਾਂਗੂ ਤਾਰੇ ਜਿਸ ਤਰ੍ਹਾਂ ਰਾਤ ਨੂੰ ਤਾਰਾ ਚਮਕਦਾ ਹੈ ਇਸ ਤਰ੍ਹਾਂ ਬਦਮ ਸ੍ਰੀਕ੍ਰਿਸ਼ਨ ਦੇ ਕਦਮਾਂ ਦੇ ਚਰਨਾਂ ਵਿੱਚ ਚਮਕ ਰਿਹਾ ਸੀ ਕਹਿਣ ਤੋਂ ਮੁਰਾਦ ਇਹ ਕਿ ਪ੍ਰਾਚੀਨ ਸਮੇਂ ਤੋਂ ਇਸ ਵਰਨ ਨੂੰ ਮੰਨਦੇ ਰਹੇ ਨੇ ਧਾਰਮਿਕ ਲੋਕ ਕਿ ਹੱਥਾਂ ਦੇ ਵਿੱਚ ਤੇ ਕਦਮਾਂ ਦੇ ਵਿੱਚ ਪਦਮ ਦਾ ਪਣ ਜਾਣਾ ਮਹਾਪੁਰਸ਼ ਹੋਣ ਦਾ ਇਹ ਸਰੂਪ ਹੈ ਇਸ ਵਾਸਤੇ ਜਦ ਵੀ ਕਿਸੇ ਉਤਾਹੀ ਪੁਰਸ਼ ਦੀ ਕੋਈ ਚਰਚਾ ਚਾਰੋਂ ਪਾਸੇ ਛਿੜਦੀ ਸੀ ਲੋਕੀ ਉਸ ਨੂੰ ਅਵਤਾਰ ਕਹਿਣਾ ਸ਼ੁਰੂ ਕਰਦੇ ਸਨ ਤਾਂ ਵੇਖਿਆ ਜਾਂਦਾ ਸੀ ਤੇ ਹੱਥ ਦੇ ਜਾਂ ਪੈਰ ਵਿੱਚ ਪਦਮ ਹੈ ਜਾਂ ਨਹੀਂ ਪਦਮ ਕਮਲ ਦੇ ਫੁੱਲ ਨੂੰ ਕਹਿੰਦੇ ਨੇ ਔਰ ਰੁਹੇ ਜ਼ਮੀਨ ਤੇ ਐਸਾ ਫੁੱਲ ਹੈ ਜਿਸ ਦੇ ਬਹੁਤ ਸਾਰੇ ਨਾਮ ਨੇ ਕਮਲ ਨੂੰ ਸੋਰਗ ਵੀ ਆਖਿਆ ਜਾਂਦਾ ਹੈ ਕਮਲ ਨੂੰ ਸਾਰਗ ਵੀ ਕਹਿੰਦੇ ਨੇ ਕਮਲ ਨੂੰ ਕੰਜ ਵੀ ਕਹਿੰਦੇ ਨੇ ਕਮਲ ਨੂੰ ਪਦਮ ਵੀ ਕਹਿੰਦੇ ਨੇ ਔਰ ਕਮਲ ਨੂੰ ਬਾਜ ਵੀ ਕਹਿੰਦੇ ਨੇ ਅਣਗਿਣਤ ਨਾਮ ਇਸ ਫੁੱਲ ਦੇ ਨੇ ਔਰ ਧਾਰਮਿਕ ਦੁਨੀਆ ਦੇ ਵਿੱਚ ਇਸ ਦੀ ਬੜੀ ਸ੍ਰਿਸ਼ਟਾ ਹੈ ਹਿੰਦੁਸਤਾਨ ਦੇ तमाम ਧਾਰਮਿਕ ਮੰਦਰਾਂ ਦੇ ਗੁੰਬਦ ਕਮਲ ਨੁਮਾ ਬਣਾਏ ਜਾਂਦੇ ਨੇ ਉਹ ਕਮਲ ਦੀ ਤਰ੍ਹਾਂ ਨੇ ਇਹ ਗੁੰਬਦ ਇਹ ਕਮਲ ਇਸ਼ਾਰਾ ਕਰ ਰਹੇ ਹੈ ਕਿ ਪਾਣੀ ਕਿਤਨਾ ਹੀ ਵਧ ਜਾਏ ਮੈਂ ਡੁੱਬਦਾ ਨਹੀਂ ਹਾਂ ਮੈਂ ਨਿਰਲੇਪ ਰਹਿਣਾ ਹੈ ਮਨੁੱਖ ਸੰਸਾਰ ਦੀ ਸੰਪਦਾ ਕਿੰਨੀ ਹੀ ਵੱਧ ਜਾਏ ਸੁਖ ਕਿੰਨਾ ਹੀ ਵੱਧ ਜਾਏ ਜਾਂ ਦੁੱਖ ਦੀਆਂ ਲਹਿਰਾਂ ਕਿੰਨੀਆਂ ਹੀ ਟਕਰਾਉਣ ਤੂੰ ਡੁੱਬਦੀ ਨਾ ਤੂੰ ਮੇਰੀ ਤਰ੍ਹਾਂ ਹੀ ਖੜੇ ਰਹੀਂ ਤੂੰ ਸੰਸਾਰ ਵਿੱਚ ਜਨਮ ਲੈ ਕੇ ਸੰਸਾਰ ਤੋਂ ਉੱਚਾ ਹੋਵੀ ਪਾਣੀ ਦੇ ਚੋਂ ਜਨਮ ਲੈ ਕੇ ਕਮਲ ਦਾ ਫੁੱਲ ਪਾਣੀ ਤੋਂ ਨਿਰਲੇਪ ਹੋ ਜਾਂਦਾ ਹੈ ਸੰਸਾਰ ਵਿੱਚ ਜਨਮ ਲੈ ਕੇ ਸੰਸਾਰ ਤੋਂ ਨਿਰਲੇਪ ਹੋ ਜਾਣਾ ਇਹ ਕਮਲ ਦੀ ਤਰ੍ਹਾਂ ਜੀਵਨ ਹੈ ਕਮਲ ਫੁੱਲ ਧਾਰਮਿਕ ਦੁਨੀਆਂ ਵਿੱਚ ਆਪਣਾ ਇੱਕ ਖਾਸ ਥਾਂ ਰੱਖਦਾ ਹੈ ਕਹਿੰਦੇ ਨੇ ਸਿਰਫ ਐਸਾ ਹੀ ਨਹੀਂ ਕਿ ਕਮਲ ਇੱਕ ਪ੍ਰਤੀਕ ਹੈ ਬਲਕਿ ਜਦ ਕੋਈ ਧਰਮ ਦੀ ਚਰਮ ਸੀਮਾ ਨੂੰ ਛੂੰਹਦਾ ਹੈ ਤਾਂ ਉਹਦੇ ਹੱਥ ਜਾਂ ਪੈਰ ਦੇ ਚ ਕੁਝ ਰੇਖਾ ਐਸੀ ਬਣਦੀ ਹੈ ਜਿਸ ਨੂੰ ਕਹਿੰਦੇ ਨੇ ਪਦਮ ਰੇਖਾ ਇਹ ਪਦਮ ਰੇਖਾ ਸ੍ਰੀ ਕ੍ਰਿਸ਼ਨ ਦੇ ਚਰਨਾਂ 'ਚ ਸੀ ਇਹ ਪਦਮ ਰੇਖਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਸੀ ਜਦ ਕੇ ਹਰੀਦਵਾਰ ਦੇ ਵਿੱਚ ਇੱਕ ਬ੍ਰਾਹਮਣ ਨੇ ਆਪਨੇ ਚਰਨਾਂ ਨੂੰ ਵੇਖੇ ਤਾਂ ਸਿਰ ਝੁਕਾ ਕੇ ਡੰਡਉਤ ਕੀਤੀ ਸਤਿਗੁਰੂ ਕਹਿਣ ਲੱਗੇ ਬ੍ਰਾਹਮਣ ਦੇਵਤਾ ਤੂੰ ਮੈਨੂੰ ਸਜਦਾ ਕਿਉਂ ਕਰ ਰਿਹਾ ਮੈਨੂੰ ਮੱਥਾ ਕਿਉਂ ਟੇਕ ਰਿਹਾ ਤੰ ਬ੍ਰਾਹਮਣ ਕਹਿਣ ਲਗਾ ਮਹਾਰਾਜ ਆਪਦੇ ਚਰਨਾਂ ਵਿੱਚ ਬਦਮ ਬਦਮ ਹੋਣਾ ਕਿ ਬ੍ਰਹਮ ਗੈ ਨਹੀਂ ਹੁੰਦਾ ਸੁਭੋਕੇ ਬਦਮ ਹੋਣਾ ਅਵਤਾਰੀ પુરੁਸ਼ ਹੋਣ ਦੇ ਨਿਸ਼ਾਨੇ ਹੀ ਹੈ ਭੜੇ ਚਰਨਾਂ ਵਿੱਚ ਪਦਮ ਹੈ ਪਰ ਹੁਣ ਇਹ ਜ਼ਰੂਰੀ ਨਹੀਂ ਕਿ ਹੱਥ ਤੇ ਪੈਰ ਦੇ ਵਿੱਚ ਵਕਈ ਪਦਮ ਬਣ ਜਾਂਦਾ ਹੈ ਜੈਸੇ ਕਿ ਅਸੀਂ ਦੇਖਦੇ ਹਾਂ ਸ਼੍ਰੀ ਰਾਮ ਦੇ ਹੱਥ ਪੈਰ ਵਿੱਚ ਕੋਈ ਪਦਮ ਹੋਵੇ ਐਸੀ ਕੋਈ ਚਰਚਾ ਨਹੀਂ ਗੁਰੂ ਨਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਪਦਮ ਹੋਵੇ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਹੈ ਇਤਿਹਾਸ ਵਿੱਚ ਬਾਕੀ 24 ਅਵਤਾਰਾਂ ਦੇ ਚਰਨਾਂ ਦੇ ਵਿੱਚ ਪਦਮ ਹੋਵੇ ਸਨਾਤਨ ਮਰਤੇ 24 ਅਵਤਾਰ ਇਹ ਜੈਨੀਆਂ ਦੇ 24 ਤੀਰਥੰਕਰ ਜਾਂ ਮਹਾਤਮਾ ਬੁੱਧ ਉਹਨਾਂ ਦੇ ਪੈਰਾਂ ਵਿੱਚ ਪਦਮ ਹੋਵੇ ਜਾਂ ਹੱਥ ਵਿੱਚ ਪਦਮ ਹੋਵੇ ਇਸ ਤਰ੍ਹਾਂ ਦਾ ਇਤਿਹਾਸ ਦੇ ਵਿੱਚ ਕੋਈ ਸਬੂਤ ਮਿਲਦਾ ਨਹੀਂ ਲੇਕਿਨ ਫਿਰ ਵੀ ਇਹ ਚਰਚਾ ਮਹਾਨ ਹੈ ਕਿ ਜਦ ਬੰਦਾ ਕੋਈ ਧਰਮ ਦੀ ਸ਼िखरਤਾ ਨੂੰ ਛੂ ਲੈਂਦਾ ਹੈ ਉਹਦੇ ਹੱਥਾਂ ਵਿੱਚ ਜਾਂ ਪੈਰਾਂ ਵਿੱਚ ਪਦਮ ਬਣ ਜਾਂਦੇ ਗੁਰੂ ਵਰਜਨ ਦੇਵ ਜੀ ਮਹਾਰਾਜ ਦਾ ਇੱਕ ਬੜਾ ਸੁੰਦਰ ਵਾਕ ਹੈ ਫੁਨੇ ਛੰਦ ਦੇ ਅੰਦਰ ਆਪ ਫਰਮਾਨ ਕਰਦੇ ਨੇ ਮੇਰੇ ਹੱਥ ਪਦਮ ਆਂਗਨ ਸੁਪ ਬਾਸਨਾ ਸਖੀ ਮੇਰੋ ਕੰਠ ਰਤਨ ਵੇਖ ਦੁਖ ਨਾ ਸਨ ਐ ਸਖੀ ਮੇਰੇ ਹੱਥਾਂ ਵਿੱਚ ਬਦਮ ਬਣ ਕੇ ਇਤਿਹਾਸ ਦੇ ਵਿੱਚ ਐਸਾ ਕੋਈ ਜ਼ਿਕਰ ਨਹੀਂ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥਾਂ ਵਿੱਚ ਬਦਮ ਸੀ ਲੇਕਿਨ ਇਹ ਜਿਸ ਬਦਮ ਦੀ ਤਰਫ ਇਸ਼ਾਰਾ ਕਰ ਰਹੇ ਨੇ ਗੁਰੂ ਅਰਜਨ ਦੇਵ ਜੀ ਉਹ ਗੱਲ ਕੁਝ ਹੋਰ ਹੈ ਦਰਸਲ ਜਦ ਪ੍ਰਭੂ ਚਿੰਤਨ ਕਰਦਿਆਂ ਕਰਦਿਆਂ ਮਨੁੱਖ ਸ਼ਿਕਰਤਾ ਨੂੰ ਛੂ ਲੈਂਦਾ ਜੁੜ ਜਾਂਦਾ ਹੈ ਤਾਂ ਉਹਦੇ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਐਸੇ ਮਨੁੱਖ ਦੇ ਹੱਥ ਜਿਸ ਕੰਮ ਨੂੰ ਛੂੰਹਦੇ ਨੇ ਕੰਮ ਸਿਰੇ ਚੜਦਾ ਹੈ ਕੰਮ ਪਾਇਆ ਤਕਮੀਲ ਤੱਕ ਜਾਂਦਾ ਹੈ ਔਰ ਇਹ ਆਮ ਕਹਾਵਤ ਹੈ ਕੁਝ ਹੱਥ ਐਸੇ ਬੇਬਰਕਤੇ ਹੁੰਦੇ ਨੇ ਕਿ ਬਣਦੇ ਹੋਏ ਕੰਮ ਨੂੰ ਵੀ ਉਹ ਛੂ ਜਾਂ ਤਾਂ ਵਿਗੜ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਐਸਾ ਇੱਕ ਵਾਕ ਵੀ ਹੈ ਕਿ ਜੇ ਉਹ ਕੰਚਨ ਨੂੰ ਹੱਥ ਲਾਵੇ ਕ੍ਰਿਓ ਸੇਤੇ ਡਲ ਗਿਆ ਕਈਆਂ ਦੇ ਹੱਥ ਇਤਨੇ ਬੇਬਰਕਤੇ ਕਿ ਉਹ ਸੋਨੇ ਨੂੰ ਹੱਥ ਪਾਣ ਤਾਂ ਮਿੱਟੀ ਹੋ ਜਾਂਦਾ ਪਰ ਕਈਆਂ ਦੇ ਹੱਥ ਇਤਨੇ ਬਰਕਤਾਂ ਵਾਲੇ ਕਿ ਉਹ ਵਿਗੜਦੇ ਹੋਏ ਕੰਮ ਨੂੰ ਹੱਥ ਪਾਣ ਤਾਂ ਸਿਰੇ ਝੜ ਜਾਂਦਾ ਪ੍ਰਾਚੀਨ ਸਮੇਂ ਵਿੱਚ ਜਦ ਕਿਸੇ ਕੁੱਲ ਦਾ ਉਦਘਾਟਨ ਕਰਨਾ ਹੋਵੇ ਕਿਸੇ ਭਵਨ ਦਾ ਸੰਗੇ ਬੁਨਿਆਦ ਰੱਖਣਾ ਹੋਵੇ ਤਾਂ ਕੋਸ਼ਿਸ਼ ਕੀਤੀ ਜਾਂਦੀ ਸੀ ਐਸੇ ਹੱਥਾਂ ਤੋਂ ਰਖਾਇਆ ਜਾਏ ਇਹ ਨਹੀਂ ਪੱਥਰ ਜਿਹਦੇ ਹੱਥਾਂ ਵਿੱਚ ਵਰਕਿਤ ਹੈ ਕੰਮ ਦੀ ਸ਼ੁਰੂਆਤ ਕਿਸੇ ਐਸੇ ਹੱਥਾਂ ਤੋਂ ਕਰਾਈ ਜਾਏ ਜਿਹਦੇ ਹੱਥਾਂ ਵਿੱਚ ਬਦਮ ਹੋਵੇ ਪ੍ਰਾਚੀਨ ਸਮੇਂ ਸੜੀ ਦੇਸ਼ ਵਿੱਚ ਇਹ ਪਰੰਪਰਾ ਹੁੰਦੀ ਸੀ ਭਾਉ ਜਿਹਦੇ ਹੱਥਾਂ ਵਿੱਚ ਬਰਕਤ ਹੋਵੇ ਸਿਮਰਨ ਕਰਦੇ ਆ ਕਰਦੇ ਆ ਹੱਥਾਂ ਵਿੱਚ ਬਰਕਤ ਆ ਜਾਂਦੀ ਹੈ ਇਸ ਵਾਸਤੇ ਅਸੀਸ ਦੇਣ ਦੀ ਇੱਕ ਪ੍ਰਥਾ ਵੀ ਸੜੇ ਦੇਸ਼ ਦੇ ਵਿੱਚ ਰਾਜ ਹੋਈ ਕਿ ਜਿਹਦੇ ਹੱਥਾਂ ਵਿੱਚ ਬਰਕਤ ਹੈ ਉ ਆਪਣਾ ਹੱਥ ਹੈ ਕਿ ਆਚਕ ਜੋ ਉਸਦੇ ਕਦਮਾਂ 'ਚ ਬੈਠਾ ਹੈ ਉਹਦੇ ਸਿਰ ਤੇ ਰੱਖਨੇ ਦੀ ਅਸੀਸ ਦੇ ਹੈ ਆਪਣੇ ਹੱਥਾਂ ਦੀ ਬਰਕਤ ਨੂੰ ਉਹਦੇ ਸੀਸ ਤੇ ਹੱਥ ਰੱਖ ਕੇ ਦੇਣ ਦਾ ਇੱਕ ਰਿਵਾਜ ਛੜੀ ਦੇਸ਼ ਦੇ ਵਿੱਚ ਬਕਾਇਦਾ ਪਰ ਥਲਸੀ ਔਰ ਹੁਣ ਵੀ ਕਿਸੇ ਹੱਦ ਤੱਕ ਪਰਚਲਦਾ ਪਰ ਅਸੀਸ ਉਹੀ ਦੇ ਸਕਦਾ ਜਿਹਦੇ ਹੱਥਾਂ 'ਚ ਕੋਈ ਬਰਕਤ ਹੈ ਜਿਹਦੇ ਹੱਥਾਂ 'ਚ ਕੋਈ ਬਰਕਤ ਨਹੀਂ ਹੈ ਉਹਨੇ ਕੀ ਅਸੀਸ ਦੇਣੀ